ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲਾ ਬਹੁਤ ਜ਼ਿਆਦਾ ਗੰਭੀਰ ਤੇ ਚਿੰਤਾਜਨਕ ਹਾਲਾਤ ਪੰਜਾਬ ਦੇ ਬਣੇ ਹੋਏ ਆ। ਅਸੀਂ ਜਿਹੜਾ ਅੱਜ ਪਾਣੀ ਪੀ ਰਹੇ ਹਾਂ, ਚਾਹੇ ਧਰਤੀ ਹੇਠੋਂ ਤੇ ਚਾਹੇ ਦਰਿਆਵਾਂ ਦੇ ਵਿੱਚੋਂ, ਉਹ ਸਾਨੂੰ ਮੌਤ ਦੇ ਰਿਹਾ। ਕਿਉਂਕਿ ਮੈਂ ਫਿਰੋਜ਼ਪੁਰ, ਫਰੀਦਕੋਟ, ਮੋਗਾ, ਮੁਕਤਸਰ, ਅਬੋਹਰ, ਫਾਜ਼ਿਲਕਾ, ਲੁਧਿਆਣੇ ਦੇ ਪਿੰਡਾਂ 'ਚ ਗਿਆ, ਜਿੱਥੇ ਲੋਕਾਂ ਨੂੰ ਕਿਸੇ ਪਿੰਡ 'ਚ 50% ਕਿਸੇ 'ਚ 70-80% ਲੋਕਾਂ ਨੂੰ ਕਾਲਾ ਪੀਲੀਆ ਹੋ ਚੁੱਕਿਆ। ਸੋ ਆਓ ਯਾਰ, ਆਪਾਂ ਜਿਹੜੀਆਂ ਲਗਾਤਾਰ ਜ਼ਹਿਰਾਂ ਸਾਡੇ ਦਰਿਆਵਾਂ 'ਚ ਪਾ ਕੇ ਬੁੱਢੇ ਦਰਿਆ ਰਾਹੀਂ ਸਤਲੁਜ ਨੂੰ ਜ਼ਹਿਰ ਬਣਾਤਾ 35-40 ਸਾਲ ਤੋਂ ਹਜ਼ਾਰਾਂ ਡਾਈਂਗ ਫੈਕਟਰੀਆਂ ਨੇ। ਉੱਥੋਂ ਦਾ ਸੀਵਰੇਜ, ਗੰਦ ਮੰਦ, ਮੱਝਾਂ ਦਾ ਜੋ ਵੀ ਉੱਥੇ ਗੋਹਾ ਮੂਤ ਆ, ਜੋ ਹਸਪਤਾਲਾਂ ਦੀ ਗੰਦਗੀ ਆ ਮਰੀਜ਼ਾਂ ਦੀ, ਸਾਰਾ ਸਤਲੁਜ 'ਚ ਆ ਕੇ, ਨਹਿਰਾਂ ਦੇ ਵਿੱਚ ਆ ਕੇ ਲੋਕਾਂ ਨੂੰ ਜ਼ਿੰਦਗੀ ਨਹੀਂ ਮੌਤ ਦੇ ਰਿਹਾ, ਖਤਮ ਕਰ ਰਿਹਾ। ਬੱਚੇ ਖਤਮ ਹੋ ਰਹੇ ਨੇ, ਜਵਾਕਾਂ ਦੀਆਂ ਕਿਡਨੀਆਂ ਫੇਲ ਹੋ ਰਹੀਆਂ ਨੇ, ਜਵਾਕਾਂ ਨੂੰ ਕੈਂਸਰ ਹੋ ਰਿਹਾ ਜੰਮਦਿਆਂ ਨੂੰ, ਸਾਲ ਸਾਲ ਦਿਆਂ ਨੂੰ। ਸੋ ਆਓ ਮੇਰਾ ਵੀਰ, 24 ਤਰੀਕ ਨੂੰ ਆਪਾਂ ਲੁਧਿਆਣੇ ਬਹੁਤ ਵੱਡਾ ਇਕੱਠ ਰੱਖਿਆ, ਵੇਰਕਾ ਪਲਾਂਟ, ਨਹਿਰ ਦੇ ਪੁਲ ਤੇ ਵੇਰਕਾ ਪਲਾਂਟ ਲੁਧਿਆਣੇ ਬਹੁਤ ਵੱਡਾ ਇਕੱਠ ਰੱਖਿਆ। ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕਰੀਏ, ਕਿਉਂਕਿ ਇਹ ਮਸਲਾ ਜ਼ਮੀਨਾਂ ਵਾਲੇ ਮਸਲੇ ਨਾਲੋਂ ਵੀ ਕਿਤੇ ਵੱਡਾ ਹੈ। ਜੇ ਪਾਣੀ ਸਾਡਾ ਜ਼ਹਿਰ ਬਣ ਗਿਆ, ਪਾਣੀ ਸਾਨੂੰ ਮੌਤ ਦੇਣ ਲੱਗ ਗਿਆ, ਤਾਂ ਆਪਾਂ ਜਿਉਂਦੇ ਕਿੱਥੋਂ ਰਹਾਂਗੇ? ਆਓ ਮੇਰਾ ਵੀਰ, ਵੱਡੀ ਗਿਣਤੀ ਦੇ ਵਿੱਚ। ਗੁਰਬਾਣੀ ਕਹਿੰਦੀ ਆ, ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਇ। ਪਾਣੀ ਨਾਲ ਜੀਵਨ ਹੈ, ਪਾਣੀ ਨਾਲ ਜਿਉਂਦੇ ਆ। ਪਵਨ ਗੁਰੂ ਪਾਣੀ ਪਿਤਾ। ਆਓ ਆਪਣੇ ਪਿਤਾ ਨੂੰ, ਆਪਣੇ ਦਰਿਆਵਾਂ ਨੂੰ, ਆਪਣੇ ਧਰਤੀ ਹੇਠਾਂ ਪਾਣੀ ਨੂੰ ਬਚਾ ਕੇ ਆਪਣੀਆਂ ਨਸਲਾਂ ਤੇ ਆਪਣੇ ਆਪ ਨੂੰ ਬਚਾਈਏ। 24 ਤਰੀਕ ਦਿਨ ਵਾਰ, ਵੇਰਕਾ ਪਲਾਂਟ ਲੁਧਿਆਣੇ, ਸਮਾਂ 10 ਵਜੇ, ਵੱਧ ਤੋਂ ਵੱਧ ਪਹੁੰਚੋ ਜੀ। ਧੰਨਵਾਦ ਜੀ।